ਪਟਿਆਲਾ ਜ਼ਿਲ੍ਹਾ ਦੇ ਭਾਦਸੋਂ ਇਲਾਕੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਦੁਕਾਨ ਦਾ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕੁੱਟਮਾਰ ਕੀਤੀ ਸੀ, ਉਸ ਨੂੰ ਜ਼ਖਮੀ ਕਰ ਦਿੱਤਾ ਸੀ, ਜਿਸ ਦੇ ਕਾਰਨ ਦੁਕਾਨਦਾਰ ਦੀ ਮੌਤ ਹੋ ਗਈ ਸੀ ਤੇ ਉਸ ਘਟਨਾ ਦਾ ਵੀਡੀਓ ਵੀ ਵਾਇਰਲ ਹੋ ਚੁੱਕਿਆ ਸੀ। ਇਸ ਪੂਰੇ ਮਾਮਲੇ ਤੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਦੱਸਿਆ ਹੈ ਕਿ ਸੁਪਾਰੀ ਲੈ ਕੇ ਵਾਰਦਾਤਾਂ ਨੂੰ ਅੰਜਾਮ ਇਹ ਲੋਕ ਦਿੰਦੇ ਸਨ। ਪਟਿਆਲਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ 7 ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹਨਾਂ ਵਿੱਚੋਂ 3 ਦੋਸ਼ੀਆਂ ਤੇ ਅਪਰਾਧਿਕ ਰਿਕਾਰਡ ਵੀ ਹਨ ਅਤੇ ਕੁਝ ਨਵੇਂ ਲੋਕ ਵੀ ਇਸ ਗਿਰੋਹ ਵਿੱਚ ਸ਼ਾਮਲ ਹੋਏ ਨੇ। ਐਸਐਸਪੀ ਸ਼ਰਮਾ ਨੇ ਦੱਸਿਆ ਹੈ, ਇਹ ਕਿਸੇ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਵੀ ਬਣਾ ਰਹੇ ਸਨ ਤੇ ਪਟਿਆਲਾ ਪੁਲਿਸ ਨੇ ਉਸ ਘਟਨਾ ਨੂੰ ਨਾਕਾਮਯਾਬ ਕਰਨ ਵਿੱਚ ਵੀ ਸਫਲਤਾ ਹਾਸਲ ਕੀਤੀ ਹੈ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਕੋਈ ਵੀ ਸਨਸਨੀਖੇਜ਼ ਵਾਰਦਾਤ ਜਦੋਂ ਹੁੰਦੀ ਹੈ ਤੇ ਇਮੀਡੀਏਟਲੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਦੋਸ਼ੀਆਂ ਦੀ ਤਲਾਸ਼ ਅਤੇ ਵਾਰਦਾਤ ਨੂੰ ਟਰੇਸ ਕਰਨ ਦੇ ਉਪਰਾਲਿਆਂ 'ਚ ਲੱਗ ਜਾਂਦੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ। ਕੁਝ ਦਿਨ ਪਹਿਲਾਂ ਭਾਦਸੋਂ ਏਰੀਏ 'ਚ ਗੁਰਵਿੰਦਰ ਸਿੰਘ ਨਾਮ ਦੇ ਇੱਕ ਸ਼ਟਰਿੰਗ ਦਾ ਕੰਮ ਕਰਨ ਵਾਲੇ ਸ਼ਖਸ ਦੀ ਦੁਕਾਨ ਤੇ ਚਾਰ ਪੰਜ ਮੋਟਰਸਾਈਕਲਾਂ ਤੇ 15 ਤੋਂ 20 ਨੌਜਵਾਨ ਆਉਂਦੇ ਆ ਤੇ ਬੜੀ ਬੇਰਹਿਮੀ ਨਾਲ ਇਹ ਜਿਹੜੇ ਇੰਨੇ ਲੰਬੇ ਦਾਤ ਨੇ, ਬੇਸਬਾਲ, ਹਾਕੀਆਂ ਨਾਲ ਉਹਦੇ ਤੇ ਹਮਲਾ ਕਰਦੇ ਆ ਤੇ ਕਾਫੀ ਕੁੱਟਮਾਰ ਕਰਕੇ ਅਧਮਰੀ ਹਾਲਤ 'ਚ ਉਹਨੂੰ ਉੱਥੋਂ ਛੱਡ ਕੇ ਫਰਾਰ ਹੋ ਜਾਂਦੇ ਆ। ਇਹ ਵਾਰਦਾਤ ਬਿਲਕੁਲ ਬਲਾਈਂਡ ਸੀਗੀ ਤੇ ਵਜ੍ਹਾ ਰੰਜਿਸ਼ ਵੀ ਕਲੀਅਰ ਨਹੀਂ ਹੋ ਰਹੀ ਸੀ, ਕਿਉਂਕਿ ਮੁਦਈ ਮੁਕੱਦਮਾ ਨੂੰ ਕਾਫੀ ਸੱਟਾਂ ਲੱਗੀਆਂ ਸੀ। ਤੇ ਇਹਦੇ 'ਚ SP city Sarfaraz Alam, DSP D Avtar Singh, incharge CIA Patiala Shaminder Singh ਤੇ ਐਸਐਚਓ ਭਾਦਸੋਂ ਇੰਦਰਜੀਤ ਨੇ ਬੜੀ ਮਿਹਨਤ ਕਰਦੇ ਹੋਏ ਟੀਮਾਂ ਬਣਾ ਕੇ ਲਗਾਤਾਰ ਸੀਸੀਟੀਵੀ ਕੈਮਰੇ ਚੈੱਕ ਕਰਦੇ ਹੋਏ ਤੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਇਸ ਵਾਰਦਾਤ ਨੂੰ ਅਸੀਂ ਟਰੇਸ ਕੀਤਾ। ਇਹਨਾਂ ਦੋਸ਼ੀਆਂ ਤੋਂ ਸਾਨੂੰ ਇਹ ਪੰਜ ਜਿਹੜੇ ਲੰਬੇ ਦਾਤ ਨੇ ਤੇ ਇੱਕ ਪਿਸਟਲ ਬਰਾਮਦ ਹੋਇਆ ਹੈ। ਇਸ ਵਾਰਦਾਤ 'ਚ ਅਸੀਂ ਸੱਤ ਦੋਸ਼ੀ ਅਰੈਸਟ ਕਰ ਲਏ ਆ ਤੇ ਅਜੇ ਚਾਰ ਤੋਂ ਪੰਜ ਦੋਸ਼ੀ ਅਰੈਸਟ ਕਰਨੇ ਰਹਿੰਦੇ ਆ। ਇਹ ਸੱਤੇ ਦੋਸ਼ੀ ਜਿਹੜੇ ਕੇਸ਼ਵ ਕੁਮਾਰ, ਬਾਬੂ ਰਾਮ, ਸੁਸ਼ੀਲ ਕੁਮਾਰ ਵਗੈਰਾ, ਇਹ ਪਟਿਆਲੇ ਦੇ ਰਹਿਣ ਵਾਲੇ ਨੇ ਤੇ ਇੰਨੀ ਬੇਰਹਿਮੀ ਨਾਲ, ਇੰਨੇ ਗੰਭੀਰ ਤਰੀਕੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀ। ਉਸ ਵੀਡੀਓ ਨੂੰ ਵੇਖ ਕੇ ਸਾਰੇ ਭਾਦਸੋਂ ਏਰੀਏ 'ਚ ਇੱਕ ਸਹਿਮ ਦਾ, ਇੱਕ ਡਰ ਦਾ ਮਾਹੌਲ ਸੀਗਾ ਤੇ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਨਾਲ ਨਾਲ ਅਸੀਂ ਉਸ ਸਹਿਮ ਦੇ ਮਾਹੌਲ ਨੂੰ ਵੀ ਖਤਮ ਕੀਤਾ ਤੇ ਸੱਤ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਇਹਨਾਂ ਦੋਸ਼ੀਆਂ ਨੂੰ ਇਹ ਵਾਰਦਾਤ ਕਰਨ ਲਈ ਬਾਹਰ ਦੇ ਮੁਲਕ ਬੈਠੇ ਕਿਸੇ ਵਿਅਕਤੀ ਨੇ, ਜਿਹਦਾ ਨਾਮ ਮੈਂ ਲੈ ਨਹੀਂ ਸਕਦਾ, ਉਹਨੇ 1 ਲੱਖ ਰੁਪਈਆ ਗੂਗਲ ਪੇ ਰਾਹੀਂ ਟ੍ਰਾਂਸਫਰ ਕੀਤਾ ਸੀ ਕਿ ਵੀ ਇਹ ਤੁਸੀਂ ਐਡਵਾਂਸ ਪੇਮੈਂਟ ਲਓ, ਇਸ ਵਾਰਦਾਤ ਨੂੰ ਅੰਜਾਮ ਦਿਓ ਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਕੇ ਤੁਸੀਂ ਉੱਥੋਂ ਸਲਿੱਪ ਹੋ ਜਾਂਦੇ ਹੋ ਤੇ ਮੈਂ ਤੁਹਾਨੂੰ ਬਾਕੀ ਦੀ ਰਕਮ ਵੀ ਭੇਜ